ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਹੋਰ ਨਵਾਂ ਰਿਸ਼ਤਾ ਲੈ ਕੇ ਆਏ ਜੀ। ਬਾਹਮਣ ਪਰਿਵਾਰ ਦਾ ਲੜਕਾ ਜੀ ਤੇ ਸਰਕਾਰੀ JOB ਕਰਦਾ, Government job in health department ਦੇ ਵਿੱਚ JOB ਕਰਦਾ ਜੀ ਲੜਕਾ। ਲੜਕੇ ਦਾ ਜਨਮ 1999 ਦਾ ਲੜਕਾ ਬੋਰਨ ਆ ਜੀ, 6 ਫੁੱਟ ਕੱਦ ਆ ਤੇ ਲੜਕੇ ਦੇ ਫਾਦਰ ਪ੍ਰਾਈਵੇਟ JOB ਕਰਦੇ ਆ ਤੇ ਮਦਰ ਹਾਊਸ ਵਾਈਫ ਆ ਤੇ ਬ੍ਰਦਰ ਵੀ ਜਿਹੜੇ ਗੌਰਮੈਂਟ JOB ਕਰਦੇ ਪੰਜਾਬ ਪੁਲਿਸ ਦੇ ਵਿੱਚ, ਭਾਬੀ ਵੀ ਗੌਰਮੈਂਟ ਟੀਚਰ ਆ। ਸਿਸਟਰ ਇੱਕ ਨੇ, ਉਹ ਮੈਰਿਡ ਆ ਤੇ ਬਠਿੰਡਾ ਏਰੀਆ ਜੀ। ਬਹੁਤ ਵਧੀਆ ਪਰਿਵਾਰ ਆ, ਪਿਓਰ ਵੈਜੀਟੇਰੀਅਨ ਫੈਮਿਲੀ ਆ, ਕੋਈ ਨਸ਼ਾ ਪੱਤਾ ਨਹੀਂ ਗਾ ਜੀ। ਤੇ ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਆ, ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਲੜਕੀ ਗੌਰਮੈਂਟ ਚਾਹੀਦੀ, JOB ਕਰਦੀ ਹੋਵੇ, ਗੌਰਮੈਂਟ JOB ਕਰਦੀ ਹੋਵੇ ਲੜਕੀ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।